ਤੁਹਾਡੇ ਗਲੀ ਮੁਹੱਲੇ ਵਾਲੇ, ਤੁਹਾਡੇ ਗੁਆਂਢੀ ਜਾਂ ਕੋਈ ਰਿਸ਼ਤੇਦਾਰ ਪੁੱਛਣ ਆਉਣਗੇ ਕਿ ਕਿਹੜੀ ਪੜ੍ਹਾਈ ਪੜ੍ਹੀ ਸੀ, ਨੌਕਰੀ ਮਿਲੀ ਹੈ ਤੁਹਾਨੂੰ ਅੱਜ। ਬਹੁਤ ਵਧਾਈਆਂ ਵੀ ਦੇਣ ਆਉਣਗੇ, ਨਾਲ ਪੁੱਛਣਗੇ ਭਾਈ ਕਿਹੜੀ ਪੜ੍ਹਾਈ। ਔਰ ਮੈਂ ਵੀ ਤੁਹਾਨੂੰ ਬੇਨਤੀ ਕਰਦਾ, ਦੱਸ ਦਿਓ ਕਿ ਆਹ ਕਿਤਾਬ ਹੈ, ਆਹ ਪੇਪਰ ਹੈ, ਆਹ ਸਿਲੇਬਸ ਹੈ, ਇਹਦੇ ਚੋਂ ਪੇਪਰ ਆਉਂਦਾ, ਇੰਨੇ ਤਰੀਕ ਨੂੰ ਪੇਪਰ ਹੁੰਦਾ, ਆਹ ਰੋਲ ਨੰਬਰ ਆਊਗਾ, ਦੱਸ ਦਿਓ। ਕਿਉਂਕਿ ਸਾਰਿਆਂ ਨੂੰ ਤਰੱਕੀ ਕਰ ਲੈਣ ਦਿਓ। ਆਪਣੀ ਲਕੀਰ ਵੱਡੀ ਤਾਂ ਹੋਊਗੀ ਜੇ ਆਪਣੀ ਲਕੀਰ ਹੀ ਵੱਡੀ ਕਰੋਗੇ। ਦੂਜੇ ਦੀ ਲਕੀਰ ਛੋਟੀ ਕਰਕੇ ਆਪਣੀ ਲਕੀਰ ਵੱਡੀ ਨਹੀਂ ਹੁੰਦੀ, ਤਾਂ ਉੱਥੇ ਖੜੀ ਰਹਿੰਦੀ ਹੈ ਫਿਰ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਮੇਰੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਮੈਂਬਰ ਬਣੇ ਹੋ। ਅੱਜ ਤੁਸੀਂ ਸਾਡੇ ਪਰਿਵਾਰ ਦੇ ਨਵੇਂ ਮੈਂਬਰ ਹੋ, ਪੰਜਾਬ ਸਰਕਾਰ ਦੇ ਨਵੇਂ ਮੈਂਬਰ ਹੋ। ਕੋਈ ਵੀ ਦਿੱਕਤ ਹੋਊਗੀ, ਤੁਸੀਂ ਬਹੁਤ ਈਜ਼ੀਲੀ ਐਕਸੈਸਿਬਲ ਆ। ਕਿਤੇ ਵੀ ਤੁਸੀਂ ਆਪਣਾ ਸ਼ਿਕਾਇਤ ਜਾਂ ਕੋਈ ਸੁਝਾਅ ਹੋ ਸਕਦਾ ਤੁਹਾਨੂੰ, ਤੁਹਾਡੇ ਕੋਲ ਕੋਈ ਆਈਡੀਆ ਹੋਵੇ ਕਿ ਐਦਾਂ ਕਰ ਲਓ ਜੀ ਆਪਣੇ ਡਿਪਾਰਟਮੈਂਟ 'ਚ। ਸਾਨੂੰ ਬਹੁਤ ਸਾਰੇ ਆਈਡੀਆ ਦਿੱਤੇ ਆ ਸਾਨੂੰ ਜਿਹੜੇ ਇੰਪਲਾਈਜ਼ ਨੇ ਵੀ ਕਿ ਜੀ ਜੇ ਐਦਾਂ ਕਰ ਲਈਏ ਤਾਂ ਇਹਦੇ ਨਾਲ ਸੌਖਾ ਹੋ ਜਾਊਗਾ। ਤਾਂ ਅਸੀਂ ਬਹੁਤ ਬਹੁਤ ਸਾਰੇ ਇੰਪਲਾਈਜ਼ ਦੇ ਆਈਡੀਆਜ਼ ਇੰਪਲੀਮੈਂਟ ਵੀ ਕੀਤੇ। ਜ਼ਰੂਰੀ ਨਹੀਂ ਕਿ ਇਕੱਲੇ ਅਫਸਰਸ਼ਾਹੀ ਬਣਾਵੇ ਸਾਰਾ ਕੁਝ, ਤੁਹਾਡੇ ਕੋਲੇ ਹੋਰ ਆਈਡੀਆ ਹੋ ਸਕਦੇ ਨੇ। ਮੈਂ ਤੁਹਾਨੂੰ ਕਿਹਾ, ਤੁਸੀਂ ਕਿਸੇ ਹੋਰ ਤੁਸੀਂ ਕਿਸੇ ਹੋਰ ਫਾਰਮੂਲੇ ਨਾਲ ਉਹ ਮੈਥ ਦਾ ਸਵਾਲ ਕਰ ਸਕਦੇ ਹੋ ਤਾਂ ਉਹ ਫਾਰਮੂਲਾ ਵੀ ਸਹੀ ਹੈ, ਬਸ਼ਰਤੇ ਕਿ ਆਨਸਰ ਸਹੀ ਹੋਣਾ ਚਾਹੀਦਾ। ਸੋ ਇਹ ਆਈਡੀਆਜ਼ ਜਿਹੜੇ ਨੇ ਨਾ, ਛੋਟੇ ਛੋਟੇ ਆਈਡੀਏ, ਉਹ ਜ਼ਿੰਦਗੀ ਬਦਲ ਸਕਦੇ ਆ।